ਕਮਲ ਕੌਰ ਭਾਬੀ ਜਿਹੜੀ ਬਠਿੰਡਾ ਦੇ ਏਮਸ ਦੀ ਪਾਰਕਿੰਗ ਦੇ ਵਿੱਚ ਜਿਸ ਦਾ ਮ੍ਰਿਤਕ ਸਰੀਰ ਪਾਇਆ ਗਿਆ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਭੁਚਾਲ ਆ ਗਿਆ। ਤੁਹਾਨੂੰ ਦੱਸ ਦਿੰਨੇ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਾਰਾ ਕ- ਕੰਮ ਕਬੂਲ ਲਿਆ, ਉਸਦੇ ਸਾਥੀ ਸਿੰਘ ਆ ਜਿਹੜੇ ਉਹ ਗ੍ਰਿਫਤਾਰ ਵੀ ਹੋ ਗਏ ਆ। ਤੇ ਕਿਵੇਂ ਇਹ ਕੁੜੀ ਇਹਨਾਂ ਚੱਕਰਾਂ 'ਚ ਪਈ, ਕਿਵੇਂ ਸੋਸ਼ਲ ਮੀਡੀਆ ਤੇ ਆਈ ਤੇ ਕਿਉਂ ਇਸ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਤੁਹਾਨੂੰ ਸਾਰੀ ਗੱਲ ਦੱਸਦੇ ਆ। ਤੂਤਾ ਪਿੰਡੀ ਜਿਹੜਾ ਕਿਸੇ ਜਾਣ ਪਛਾਣ ਦਾ ਮੁਤਾਜ ਨਹੀਂਗਾ, ਉਸ ਦੇ ਨਾਲ ਕੰਮ ਕਰਦੀ ਸੀ। ਤੂਤੇ ਨੇ ਸਾਰੇ ਪਰਦੇ ਖੋਲ੍ਹ ਦਿੱਤੇ ਆ ਕਿ ਆਖਰ ਦੇ ਵਿੱਚ ਕਿਸ ਦਾ ਕਸੂਰ ਆ, ਕਿਉਂ ਇਸ ਨੂੰ ਮਾਰਿਆ ਗਿਆ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ, ਕਿਉਂਕਿ ਇੱਕ ਜਿਹੜਾ ਵਰਗ ਆ ਉਹ ਆਖ ਰਿਹਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜਾ ਇਸ ਨੂੰ ਜਿਹੜਾ ਇਸ ਤੇ ਸੋਧਾ ਲਾਇਆ ਗਿਆ ਉਹ ਜਾਇਜ਼ ਆ, ਪਰ ਦੂਸਰਾ ਪੱਖ ਇਹ ਆਖ ਰਿਹਾ ਕਿ ਕਿਸੇ ਦੀ ਜਾਨ ਲੈਣਾ ਕੋਈ ਜਾਇਜ਼ ਗੱਲ ਨਹੀਂ ਗੀ, ਕਿਸੇ ਦੀ ਜਾਨ ਨਹੀਂ ਲੈਣੀ ਚਾਹੀਦੀ ਸੀ, ਇਸ ਕਰਕੇ ਉਸ ਨੂੰ ਸਮਝਾਇਆ ਜਾਣਾ ਚਾਹੀਦਾ ਸੀ। ਪਰ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਸ ਨੂੰ ਪਹਿਲਾਂ ਸਮਝਾਇਆ ਸੀ। ਅੰਮ੍ਰਿਤਪਾਲ ਦੇ ਪਿਤਾ ਨੇ ਵੀ ਇਹ ਗੱਲ ਆਖੀ ਹੈ ਕਿ ਉਹਨਾਂ ਦੇ ਘਰੇ ਗਈ ਸੀ, ਮਾਫੀ ਮੰਗੀ ਸੀ, ਸਿਰ ਤੇ ਚੁੰਨੀ ਲੈ ਕੇ ਇਸਨੇ ਆਖਿਆ ਸੀ ਕਿ ਅੱਜ ਤੋਂ ਬਾਅਦ ਉਹ ਡਬਲ ਮੀਨਿੰਗ ਕੰਟੈਂਟ ਨਹੀਂ ਪਾਵੇਗੀ। ਪਰ ਹੁਣ ਤੁਹਾਨੂੰ ਦੱਸ ਦਿੰਦੇ ਆ ਜਿਹੜੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਬੰਦੇ ਆ, ਖਾਸ ਕਰਕੇ ਬੂਟਾ ਸਿੰਘ ਵਰਗੇ, ਉਹਨਾਂ ਵੱਲੋਂ ਇਹ ਦੋਸ਼ ਲਾਏ ਜਾ ਰਹੇ ਆ ਕਿ ਜਿਹੜੀ ਇਹ ਕੁੜੀ ਆ ਇਸ ਦੇ ਨਾਲ ਧੱਕਾ ਹੋਇਆ, ਉਸ ਤੋਂ ਬਾਅਦ ਜਿਹੜਾ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪਰ ਜਿਹੜੀ ਪੁਲਿਸ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਆ, ਪੋਸਟਮਾਰਟਮ ਹੋਇਆ, ਪੁਲਿਸ ਦੀ ਐਸਐਸਪੀ ਵੱਲੋਂ ਇਹ ਗੱਲ ਆਖੀ ਗਈ ਆ ਕਿ ਕੋਈ ਵੀ ਧੱਕਾ ਵਗੈਰਾ ਇਸ ਕੁੜੀ ਦੇ ਨਾਲ ਨਹੀਂ ਹੋਇਆ। ਤੁਹਾਨੂੰ ਦੱਸ ਦਿੰਨੇ ਆ ਕਿ ਕੁੜੀ ਦੇ ਨਾਲ ਜੋ ਵੀ ਹੋਇਆ ਉਹ ਉਹਨਾਂ ਨੇ ਕਬੂਲ ਲਿਆ। ਉਹਨਾਂ ਨੇ ਆਖਿਆ ਕਿ ਇਸ ਨੂੰ ਮੌਤ ਦੇ ਘਾਟ ਉਹਨਾਂ ਨੇ ਜ਼ਰੂਰ ਉਤਾਰਿਆ, ਪਰ ਉਹਨਾਂ ਨੇ ਇਸ ਨੂੰ ਕੋਈ ਵੀ ਇਸ ਨੂੰ ਹੱਥ ਤੱਕ ਟੱਚ ਤੱਕ ਨਹੀਂ ਕੀਤਾ। ਇਸ ਕਰਕੇ ਤੂਤਾ ਪਿੰਡੀ ਦਾ ਵੀ ਜਿਹੜਾ ਸਾਹਮਣੇ ਆਉਣਾ ਬਣਦਾ ਸੀ, ਕਿਉਂਕਿ ਉਸ ਦੇ ਨਾਲ ਹੀ ਇਸ ਨੇ ਜਿਹੜਾ ਆਪਣਾ ਕੰਮ ਆ ਜਿਹੜਾ ਇਸਨੇ ਜਿਹੜਾ ਸ਼ਾਰਟ ਫਿਲਮਾਂ ਦਾ ਸ਼ੁਰੂ ਕੀਤਾ ਸੀ, ਪਰ ਬਾਅਦ ਦੇ ਵਿੱਚ ਇਹਨਾਂ ਦੇ ਵਿੱਚ ਅਣਬਣ ਹੋ ਗਈ। ਉਸ ਤੋਂ ਬਾਅਦ ਇਸਨੇ ਜਿਹੜਾ ਇਹ ਕੰਮ ਆਪਣਾ ਇਹ ਛੱਡ ਦਿੱਤਾ ਸੀ। ਇਸ ਕਰਕੇ ਤੁਹਾਨੂੰ ਦੱਸ ਦਿੰਦੇ ਆ ਕਿ ਤੂਤਾ ਪਿੰਡੀ ਉਹ ਵੀ ਇੱਕ ਮਸ਼ਹੂਰ ਕਲਾਕਾਰ ਆ, ਉਸਨੇ ਵੀ ਸਾਹਮਣੇ ਆ ਕੇ ਇਸ ਦੇ ਉੱਤੇ ਦੁੱਖ ਪ੍ਰਗਟਾਇਆ।